ਤੇ ਜਦੋਂ ਦੀ ਉਦੋਂ ਦੇ ਡੁੱਬਣ ਡਏ ਜੀ ਅਸੀਂ ਤੇ।
ਸਾਡਾ ਭਲਾ ਹੋ ਜਾਂਦਾ ਜੀ।
ਹੂੰ
ਇਹੋ ਮਿੱਟੀ ਚੁੱਕ ਕੇ ਬੰਦ ਤੇ
ਉਹ ਬੰਦ ਬਾਜੇਗਾ ਉਹ।
ਨਹੀਂ ਮਨਜ਼ੂਰ ਪਈ।
ਪੰਜ ਫੁੱਟ ਨੀਵੀਂ ਕਰਕੇ।
ਉਹ ਪੰਜ ਫੁੱਟ ਥੱਲੇ ਕਰ ਦੋ ਤੇ ਅਸੀਂ ਬਚ ਜੰਨੇ।
ਹਾਂ।
ਸਰ ਜੇ ਇਹ ਬਚ ਗਈ ਤੇ ਅਸੀਂ ਗਾਂਹ ਵੀ ਡੁੱਬਣਾ ਜੀ।
ਆਪਾਂ ਇਹ ਸ਼ੁਰੂ ਕਰਨੀ ਹੈ ਹੁਣ ਸੜਕ।
ਹਾਂਜੀ।
ਜਦੋਂ ਸ਼ੁਰੂ ਕਰਾਂਗੇ, ਤੁਹਾਨੂੰ ਨਾਲ ਬਹਾਵਾਂਗੇ।
ਠੀਕ ਹੈ ਜੀ।
ਜਿੰਨਾ ਤੁਸੀਂ ਕਹੋਗੇ, ਆਪਾਂ ਉਸ ਹਿਸਾਬ ਨਾਲ ਉਹਦਾ ਕਰ ਦਾਂਗੇ ਐਡਜਸਟ।
ਠੀਕ ਹੈ। ਜਾਂਦੇ ਬਜ਼ੁਰਗ ਵੀ ਦੱਸਦੇ ਸੀ ਵੀ ਅਹ, ਪਹਿਲਾਂ ਬਚ ਜਾਂਦੇ, ਜਦੋਂ ਤੁਸੀਂ ਬਚ ਗਏ ਉਸ ਤੋਂ ਬਾਅਦ ਇਹ ਡੁੱਬਣ ਲੱਗ ਪੈਂਦਾ।
ਦੇਖੋ ਦੇਖੋ ਪਾਣੀ ਦਾ ਤਾਂ ਹਮੇਸ਼ਾ ਜੇ ਉਵੇਂ ਗੱਲ ਕਰੀਏ ਤਾਂ ਜਿੱਧਰ ਨੈਚੁਰਲ ਵਹਾਅ ਹੈ, ਉਧਰ ਹੀ ਅਹ, ਠੀਕ ਰਹਿੰਦਾ।
ਹਾਂਜੀ ਹਾਂਜੀ
ਜੇ ਨੀਵੇਂ ਪਾਸੇ ਜਾਣੀ ਜਾਣੇ ਜੇ ਤਾਂ
ਨੀਵੇਂ ਪਾਸਿਆਂ ਨੂੰ
ਸਾਨੂੰ ਸਰ ਇਹ ਡੋਬਦੀ ਹੈ ਨਾ।
ਜੇ ਹਾਂ ਡਾਫ ਲੱਗੀ ਤੇ ਫਿਰ ਅ, ਮਾਰ ਤਾਂ ਫਿਰ ਪੈਂਦੀ ਹੈ।
ਹਾਂਜੀ।
ਕੋਈ ਗੱਲ ਨਹੀਂ, ਇਹ ਤੁਸੀਂ ਇਹ ਤੋਂ ਮਗਰੋਂ ਚਲੋ ਹੁਣ ਤਾਂ ਸਾਰੇ ਹੀ ਜਿਹੜਾ ਹੈ ਮੇਰੇ ਹਿਸਾਬ ਨਾਲ ਅਹ, ਸਾਰੇ ਹੀ ਰੀਪਲਾਨ ਕਰਨਾ ਪਊਗਾ, ਠੀਕ ਹੈ ਨਾ ਜੀ?
ਦਾ ਹੀ ਹੈ ਜੀ।
ਜਿਵੇਂ ਕਹਿੰਦੇ ਨੇ ਉਸ ਹਿਸਾਬ ਨਾਲ ਕਰਕੇ।
ਨਾ, ਕਰਾਂਗੇ। ਅਸੀਂ ਤਾਂ ਪ੍ਰਧਾਨ ਜੀ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਕੀਮਤੀ ਟਾਈਮ ਕੱਢ ਕੇ
ਤੁਹਾਨੂੰ ਇਹ ਗੱਲ ਨਹੀਂ ਕਮਾਲ ਕਰ ਦਿੱਤਾ ਨਹੀਂ ਸਾਰੇ ਦੀ।
ਸਰ ਹੁਣ ਰਸਤੇ ਦਾ ਕਰਾਇਓ, ਕਿਉਂਕਿ ਸਾਡਾ ਹੁਣ ਪਿੰਡ ਦਾ ਰਸਤਾ ਟੁੱਟ ਗਿਆ, ਇਹ ਵੀ ਟੁੱਟ ਗਿਆ, ਉਧਰ ਵਾਲਾ ਵੀ ਬੰਦ ਹੋ ਗਿਆ। ਦੋ ਹੀ ਰਸਤੇ ਸੀ ਸਾਨੂੰ।
ਹਾਂਜੀ ਹਾਂਜੀ।
ਅੱਛਾ।
ਸਾਡਾ ਵਾਲਾ ਰਸਤਾ ਆ ਸਰ ਇਹਨਾਂ
ਹੈਂ?
ਪਰਲੇ ਪਾਸੇ।
ਕੀ?
ਸਰ ਇਹ ਇੰਸਪੈਕਟਰ ਨੇ ਆਈਟੀਬੀਪੀ ਚ ਜਿੰਨਾ ਸ਼ੈੱਡ ਬਣਾ ਕੇ ਬੜੀ ਮਿਹਨਤ ਨਾਲ ਦਿੱਤਾ ਸੀ, ਉਹ ਸਾਰਾ ਹੀ ਰੁੜ ਗਿਆ ਉਦੋਂ।
ਅੱਛਾ। ਹਾਂ।
ਵਿੱਚੇ ਟਰੈਕਟਰ, ਵਿੱਚੇ ਸਾਰਾ ਚੀਜ਼ ਬਾਹਰ
ਸਰ ਉਹ ਚਲੋ ਉਹ ਵੱਖਰੀ ਸਾਡੇ ਕੋਲ ਬਿਸਤਰਾ ਮਤਲਬ ਕੋਈ ਚੀਜ਼ ਰਹੀ ਨਹੀਂ ਹੈ, ਪਰ ਸਾਡੀ ਵੱਡੀ ਮੰਗ ਇਹੋ ਜੀ ਆ ਤੁਸੀਂ ਨਾ ਹੋਏ ਜੀ।
ਕੋਈ ਨਹੀਂ।
ਸਾਡੇ ਸਾਰੇ ਮਸਲੇ ਹੱਲ ਹੋ ਜਾਂਦੇ ਜੀ, ਅਸੀਂ ਅੱਗੇ ਤੋਂ ਡੁੱਬਣੋਂ ਬਚ ਜਾਂਗੇ, ਹੁਣ ਤੱਕ ਤੇ ਡੁੱਬਦੇ ਹੀ ਆ।
ਪਾਣੀ ਤਾਂ ਆਉਂਦੇ ਰਹਿਣੇ ਜੀ, ਰਾਵੀ ਹਟ ਨਹੀਂ ਸਕਦੀ।
ਇਹੋ ਬਲਾਕ ਪਿਛਲਾ ਮਜ਼ਬੂਤ ਹੋ ਜੇ, ਇਹੋ ਮਿੱਟੀ।
ਉਹ ਮਜ਼ਬੂਤ ਹੋ ਜੇ, ਸਿੱਧਾ ਚੱਲ ਜੇ।
ਬਿਲਕੁਲ ਠੀਕ ਹੈ।
ਵੀਹ ਪਿੰਡ ਬਚ ਸਕਦੇ ਜੀ।
ਹਾਂ, ਕੋਈ ਨਹੀਂ, ਹੁਣ ਜਿਹੜਾ ਅਗਲੇ ਪਲਾਨ ਹੈ ਇਸ ਹਿਸਾਬ ਨਾਲ ਹੀ ਕਰਾਵਾਂਗੇ।
ਠੀਕ ਹੈ ਜੀ।
ਹਾਂ, ਬੇਫਿਕਰ ਰਹੋ।
ਚਲੋ ਬਾਕੀ ਤੁਹਾਡਾ ਧੰਨਵਾਦ ਜੀ, ਮੰਤਰੀ ਸਾਹਿਬ ਵੀ ਕਰਦੇ
ਨਹੀਂ ਧੰਨਵਾਦ ਹੀ ਕਰਦੇ
ਸਾਡੇ ਤੇ ਮੰਤਰੀ ਸਾਹਿਬ ਨੇ ਵੀ ਰਾਤ ਤੱਕ ਸਾਡੇ ਕੋਲ
ਲੈ ਕੇ ਨਾ ਉਹ ਸਾਰੇ ਇਹਨੂੰ ਵਾਕਿਆ ਹੀ ਪੰਜ ਪੰਜ ਫੁੱਟ ਨੀਵੀਂ ਕਰਕੇ ਨਾ ਉਹਨੂੰ ਮਿੱਟੀ ਭਾਵੇਂ ਇਹ ਸਾ- ਸਾਰੀ ਉਧਰ ਉਧਰ ਖੜ ਕੇ ਨਾ ਉਹ ਮਜ਼ਬੂਤ ਕਰੀਏ।
ਨਾ, ਉੱਧਰ ਲੈ ਜਾਂਗੇ। ਉਧਰ ਲੈ ਜਾਂਗੇ। ਹਾਂ ਹਾਂ ਹਾਂ।
ਸਾਰਾ ਇਹੋ।
ਚਲੋ।
ਇਹ ਪ੍ਰਧਾਨ ਜੀ ਦੋ ਚਾਰ ਦਿਨ ਤੋਂ ਵੇਖਿਆ ਨਹੀਂ ਗਿਆ ਸਾਡੇ ਕੋਲ।
ਦੇਖਿਆ ਕਿਤੇ ਹੁਣ ਨਹੀਂ ਦੇਖਿਆ ਜਾ ਰਿਹਾ ਜੀ, ਕਮਾਲ ਕਰੀ ਜਾਂਦੇ ਹੋ। ਘਰਾਂ ਦੇ ਜੋ ਹਾਲਾਤ ਨੇ ਖੇਤਾਂ
ਸੀਗਾ, ਲੋਕ ਕਿੱਦਾਂ ਰੋਂਦੇ ਸੀ, ਕਿੱਦਾਂ
ਹੈ ਵੀ ਗਰੀਬ ਬੰਦੇ ਹੀ ਆ, ਚਲੋ ਮੁੰਡਾ ਇੱਕ ਬਾਹਰ ਹੀ ਸਾਰੀ ਮਿਹਨਤ ਲੱਖ ਨੇ ਬਣਾਤੀ।
ਹਾਂ।
ਅੱਠੀ ਸਾਲੀ ਸਾਰਾ ਅੱਠ ਸਾਲ ਬਾਅਦ ਆਇਆ ਜੀ ਕੱਲ, ਉਹ ਵਿਚਾਰਾ ਏਦਾਂ ਵੇਖੀ ਉਹਨੇ ਕੋਠੀ, ਜਦੋਂ ਦਾ ਗਿਆ ਸੀ ਨਾ, ਉਹਨੇ ਵਿਆਹ ਕਰਾਉਣ ਵਾਸਤੇ ਤੇ ਉਹਨੇ ਆਉਣਾ ਵੀ ਕੋਠੀ ਤਿਆਰ ਹੋ ਗਈ ਆ।
ਜੋ ਵੀ ਸਰਕਾਰ ਵੱਲੋਂ ਹੋਏ ਕਰਾਇਓ ਸਾਰੇ।
ਕੱਲ ਉਹਦਾ ਰੋਣ ਵੇਖਿਆ ਨਹੀਂ ਜਾਂਦਾ ਸਾਡੇ ਕੋਲ ਜੀ।
ਚਲੋ ਕੀ ਕਰ ਸਕਦੇ।
ਆ ਨਹੀਂ, ਇਹ ਤਾਂ ਕੁਦਰਤ ਦਾ ਹੀ ਹੈ ਜੀ, ਜੋ ਵੀ ਹੁਣ ਇਹਦੇ ਵੱਸ ਨਹੀਂ।
ਪਰ ਕੋਈ ਚੀਜ਼ਾਂ ਤੋਂ ਡੱਕ ਵੀ ਸਕਦੇ ਆਪਾਂ।
ਹੈਂ?
ਥੋੜਾ ਸਹੀ ਤਰੀਕੇ ਨਾਲ ਮੈਨੇਜਮੈਂਟ ਕੀਤੀ ਜਾਏ ਵਧੀਆ, ਸਮੇਂ ਤੋਂ ਪਹਿਲਾਂ ਉਹਨੂੰ ਕਾਬੂ ਕਰ ਲਏ ਜੇ ਤੇ
ਹੂੰ
ਬਿਲਕੁਲ ਠੀਕ ਹੈ।
ਦੇਖੋ, ਸਾਨੂੰ ਤੇਈ ਚ ਇਹ ਲੱਗਦਾ ਸੀਗਾ ਕਿ ਉਹ ਪੁਲ ਕਰਕੇ ਨੁਕਸਾਨ ਹੋਇਆ।
ਹਾਂਜੀ ਹਾਂਜੀ।
ਆਪਾਂ ਪੁਲ ਬਣਾਤਾ ਉੱਥੇ ਵੀ ਯਾਰ ਇਹਦੇ ਕਰਕੇ।
ਉਹ ਤਾਂ ਬਹੁਤ ਵੱਡਾ ਉਪਰਾਲਾ, ਪਰ ਹੁਣ ਸਭ ਤੋਂ ਵੱਡੀ ਦਿੱਕਤ ਹੋਈ ਹੈ ਜੀ।
ਸਮਝੇ ਕਿ ਨਹੀਂ ਗੱਲ? ਪਤਾ ਹੀ ਨਹੀਂ ਕਿੱਥੋਂ ਆਪ ਹੋ ਜਾਂਦਾ, ਨਹੀਂ ਤੇ ਆਪਣੇ
ਮੰਤਰੀ ਸਾਹਿਬ ਉਹ ਬੜਾ ਵੱਡਾ ਹੱਲਾ ਮਾਰਿਆ, ਹੁਣ ਇੱਕ ਆਇਆ ਤੁਸੀਂ ਦਾ ਮਰਵਾ ਦਿਓ ਨਾ ਜੀ।
ਨਾ ਮਾਰ ਦਿਆਂਗੇ।
ਪ੍ਰਧਾਨ ਸਾਹਿਬ ਆਏ ਆ, ਇਹ ਸਾਡੀ ਬੇਨਤੀ ਹੈ, ਅਸੀਂ
ਮੰਤਰੀ ਸਾਹਿਬ, ਸਾਡੀਆਂ ਅਗਲੀਆਂ ਪੀੜ੍ਹੀਆਂ ਵੀ ਤੁਹਾਨੂੰ ਯਾਦ ਰੱਖਣਗੀਆਂ ਜੇ ਤੁਸੀਂ ਚੁੱਕੀ ਜਾਏ ਜੀ।
ਮੈਂ ਕਿਹਾ ਮੈਂ ਕਰਕੇ ਦੂੰ ਤੁਹਾਨੂੰ, ਹੋਰ ਦੱਸੋ ਕੀ ਕਹਿੰਦੇ।
ਠੀਕ ਹੈ ਜੀ।
ਕੋਈ ਗੱਲ ਨਹੀਂ।
ਕੋਈ ਨਹੀਂ, ਬੇਫਿਕਰ ਰਹੋ।
ਸਾਡਾ ਕੰਮ ਸ਼ੁਰੂ ਹੁੰਦਾ ਨਾ ਪੀਡਬਲਯੂਡੀ ਦਾ, ਮੈਂ ਦੁਬਾਰਾ ਈਟੀਓ ਸਾਹਿਬ ਨੂੰ ਇੱਥੇ ਲਿਆਉਂਗਾ।
ਹਾਂਜੀ। ਠੀਕ ਹੈ ਜੀ।
ਇਹਨਾਂ ਦੇ ਅਫਸਰ ਲਿਆਵਾਂਗੇ ਸਾਰੇ, ਐਸਸੀ ਐਕਸ਼ਨ ਸਾਰੇ ਲਿਆ ਕੇ,
ਇਰੀਗੇਸ਼ਨ ਵਾਲੇ, ਡਰੇਨਰ ਸਾਰੇ ਸਾਰਿਆਂ ਨੂੰ ਲਿਆ ਕੇ।
ਕਰਾ ਕੇ ਤੇ ਜੋ ਉੱਤੋਂ ਕੋਈ ਮਤ ਲੈਣੀ ਉਹ ਪ੍ਰਧਾਨ ਜੀ ਨੂੰ ਆਖਾਂਗੇ।
ਹਾਂਜੀ। ਸਰ ਇਹ ਰਸਤਾ ਪਿੰਡ ਵਾਲਾ ਵੀ ਕੋਈ ਨਹੀਂ ਲੰਘਦਾ, ਇਹ ਵੀ ਨਹੀਂ ਵੀ ਕੋਈ ਰਸਤਾ ਜਾਂ ਲੰਘਣ ਲਈ ਆ, ਬਿਲਕੁਲ ਬੇਕਾਰ ਹੈ, ਕੋਈ ਇੱਥੋਂ ਨਹੀਂ ਜਾਂਦਾ ਜੀ।
ਹਾਂਜੀ, ਉਹੋ ਹੀ ਆਖਣੀ ਆ।
ਦੇਖੋ, ਅੱਜ ਹਲਕਾ ਅਜਨਾਲਾ ਦੇ ਇਲਾਕਿਆਂ ਦੇ ਵਿੱਚ ਆਇਆ, ਪਿੰਡ ਘੋਨੇ ਵਾਲਾ ਜਿੱਥੇ ਆਪਾਂ ਖੜੇ ਆ, ਤੇ ਅੱਜ ਤਕਰੀਬਨ ਹਫਤਾ ਹੋ ਗਿਆ ਜਦ ਪਾਣੀ ਦੀ ਮਾਰ ਹੈ ਜਿਹੜੀ ਉਹ ਪਈ ਹੈ। ਤਕਰੀਬਨ ਬਾਰਾਂ ਬਾਰਾਂ ਚੌਦਾਂ ਚੌਦਾਂ ਫੁੱਟ ਤੱਕ ਪਾਣੀ ਚੜ ਗਿਆ ਸੀਗਾ। ਲੋਕਾਂ ਨੇ ਬੜੀ ਹਿੰਮਤ ਕੀਤੀ, ਸਰਕਾਰ ਦਾ ਸਹਿਯੋਗ ਰਿਹਾ। ਧਾਲੀਵਾਲ ਸਾਹਿਬ ਖੁਦ ਆਪ, ਕਿਉਂਕਿ ਇਹਨਾਂ ਦਾ ਹਲਕਾ ਪੈਂਦਾ, ਆਪ ਗਰਾਊਂਡ ਦੇ ਉੱਪਰ ਰਹੇ, ਸਾਰੇ ਨਗਰ ਵਾਲਿਆਂ ਨੇ ਹਿੰਮਤ ਮਾਰੀ। ਨੁਕਸਾਨ ਬੇਸ਼ੱਕ ਬਹੁਤ ਹੋਇਆ, ਪਰ ਕਿਉਂਕਿ ਇਸ ਵਾਰੀ ਪਾਣੀ ਇੰਨਾ ਹੈ ਕਿ ਮੀਂਹਾਂ ਨੇ ਵੀ ਸਾਰੇ ਰਿਕਾਰਡ ਤੋੜਤੇ, ਪਿੱਛੋਂ ਜਿਹੜਾ ਪਾਣੀ ਆਇਆ ਉਹਨੇ ਸਾਰੇ ਦੇ ਸਾਰੇ ਪੰਜਾਬ ਦੇ ਵਿੱਚ ਬੜੀ ਤਬਾਹੀ ਹੈ ਜਿਹੜੀ ਉਹ ਮਚਾਈ ਹੈ। ਪਰ ਜਿਵੇਂ ਕਹਿੰਦੇ ਨੇ ਕੁਦਰਤ ਅੱਗੇ ਜ਼ੋਰ ਨਹੀਂ ਚੱਲਦਾ ਕਿਸੇ ਦਾ, ਪਰ ਫਿਰ ਵੀ ਇੰਨਾ ਸ਼ੁਕਰ ਕਿ ਸਾਰਿਆਂ ਨੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਕੀਤਾ ਇੱਕ ਦੂਜੇ ਦਾ। ਸਰਕਾਰ ਵੀ ਪਹਿਲੇ ਦਿਨੋਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬੜੀ ਸਤਰਕ ਸੀਗੀ, ਸਾਡੇ ਸਾਰੇ cabinet minister on ground field ਦੇ ਵਿੱਚ ਸੀਗੇ, ਸਿਵਲ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਵੀ ਬੜਾ ਉਪਰਾਲਾ ਕੀਤਾ। ਸੋ ਨੁਕਸਾਨ ਚਾਹੇ ਵੱਡਾ, ਪਰ ਫਿਰ ਵੀ ਮੈਂ ਅੱਜ ਇੱਥੇ ਦੌਰਾ ਕਰਨ ਲਈ ਆਇਆ, ਧਾਲੀਵਾਲ ਸਾਹਿਬ ਔਰ ਈਟੀਓ ਸਾਹਿਬ ਨਾਲ ਨੇ, ਸਾਰੀ ਸੰਗਤ ਨਾਲ ਹੈ। ਮੈਂ ਇਹ ਮੰਨ ਕੇ ਚੱਲਦਾ ਕਿ ਪੰਜਾਬ ਸਰਕਾਰ ਉਹਨਾਂ ਇਫੈਕਟਡ ਪਰਿਵਾਰਾਂ ਦੇ ਨਾਲ, ਚਾਹੇ ਕਿਸੇ ਦੇ ਘਰ ਦਾ ਨੁਕਸਾਨ ਹੋਇਆ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ, ਕਿਸੇ ਦਾ ਜੋ ਫਸਲਾਂ ਦਾ, ਜਿਵੇਂ ਧਾਲੀਵਾਲ ਸਾਹਿਬ ਨੇ ਦੱਸਿਆ ਤਕਰੀਬਨ ਤੀਹ ਹਜ਼ਾਰ ਏਕੜ ਦੇ ਕਰੀਬ ਨੁਕਸਾਨ ਹੈ ਜਿਹੜਾ ਇਕੱਲੇ ਅਜਨਾਲੇ ਦੇ ਵਿੱਚ ਹੋਇਆ। ਸੋ ਇਹ ਸਾਰੀਆਂ ਦਾ ਜਿਵੇਂ ਜਿਵੇਂ ਪਾਣੀ ਘਟੇਗਾ, ਗਰਦੌਰੀਆਂ ਵੀ ਹੋਣਗੀਆਂ ਔਰ ਸਰਕਾਰ ਲੋਕਾਂ ਦੇ ਨਾਲ ਖੜੀ ਹੈ ਇਸ ਮੁਸ਼ਕਲ ਦੀ ਘੜੀ, ਕਿਉਂਕਿ ਲੋਕਾਂ ਦੀ ਬਣਾਈ ਹੋਈ ਸਰਕਾਰ ਹੈ। ਸੋ ਮੈਂ ਇਹੀ ਅੱਜ ਸਾਰੇ ਪਿੰਡ ਘੋਨੇਵਾਲ ਦੇ ਵਾਸੀਆਂ ਨੂੰ ਔਰ ਬਾਕੀ ਸਾਰੇ ਇਲਾਕਿਆਂ ਦੇ ਜਿੱਥੇ ਤੇ ਪਾਣੀ ਦੀ ਮਾਰ ਪਈ ਹੈ, ਸਾਰਿਆਂ ਨੂੰ ਸਰਕਾਰ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਬਿਲਕੁਲ ਬੇਫਿਕਰ ਰਹੋ, ਸਰਕਾਰ ਤੁਹਾਡੇ ਨਾਲ ਖੜੀ ਹੈ, ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਹੈ ਜਿਹੜਾ ਉਹ ਕਰਾਂਗੇ।
ਅੱਜ ਅਸੀਂ ਅਜਨਾਲਾ ਹਲਕੇ ਦੇ ਵਿੱਚ ਪਹੁੰਚੇ ਹਾਂ। ਸਾਡੇ ਮਾਨਯੋਗ ਪ੍ਰਧਾਨ ਜੀ ਸ਼੍ਰੀ ਅਮਨ ਅਰੋੜਾ ਜੀ ਖਾਸ ਤੌਰ ਤੇ ਸਾਡੇ ਵਿੱਚ ਆਏ ਨੇ, ਜਾਇਜ਼ਾ ਲੈ ਰਹੇ ਨੇ ਸਾਰੇ ਪਾਸੇ। ਬਾਰਿਸ਼ ਬਹੁਤ ਜ਼ਿਆਦੀ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ, ਹੁਣ ਵੀ ਬਾਰਿਸ਼ ਜਿਹੜੀ ਆ ਹੋ ਰਹੀ ਆ, ਪਹਾੜਾਂ ਵਾਲੇ ਪਾਸੇ ਵੀ ਮੀਂਹ ਜ਼ਿਆਦਾ ਪੈ ਗਿਆ ਇਸ ਵਾਰ, ਤੇ ਸਾਡੀ ਇਹ ਧੁੱਸੀ ਬੰਨ ਜਿਹੜਾ ਸੀਗਾ ਇਹ ਟੁੱਟ ਗਿਆ ਪਿਛਲੇ ਦਿਨੀ ਔਰ ਕਾਫੀ ਨੁਕਸਾਨ ਇੱਧਰ ਦੇ ਪਿੰਡਾਂ ਦਾ ਜਿਹੜਾ ਉਹ ਹੋਇਆ। ਆ ਤੁਸੀਂ ਸਾਹਮਣੇ ਕੋਠੀ ਦੇਖ ਸਕਦੇ ਹੋ, ਇਹ ਵੀ ਕਾਫੀ ਨੁਕਸਾਨੀ ਗਈ ਆ, ਰੋੜੀ ਗਈ ਆ ਅੱਧ ਪਚੱਧੀ ਤੇ। ਹੁਣ ਗੱਲ ਇਹ ਆ ਕਿ ਕੁਦਰਤੀ ਆਫਤ ਆ, ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਪਰ ਸਾਰੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਾਡੇ ਸਾਰੇ ਮੰਤਰੀ ਸਾਹਿਬਾਨ, ਸਾਡੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ ਸਾਰੇ ਜਿਹੜੇ ਨੇ ਗਰਾਊਂਡ ਤੇ ਲੱਗੇ ਹੋਏ ਨੇ। ਅਸੀਂ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ ਹਾਂ। ਜਿੱਥੇ ਜਿੱਥੇ ਵੀ ਕੋਈ ਸਮਾਨ ਦੀ, ਚਾਰੇ ਦੀ, ਚੋਕਰ ਦੀ ਜਿੱਥੇ ਲੋੜ ਪੈਂਦੀ ਆ, ਉੱਥੇ ਅਸੀਂ ਪੁੱਜਦਾ ਜਿਹੜਾ ਆ ਉਹ ਕਰ ਰਹੇ ਹਾਂ।
ਨਾਲ ਹੀ ਜਿੱਥੇ ਲੋਕ ਜਿਹੜੇ ਨੇ ਜਿਹੜੇ ਫਸੇ ਸੀਗੇ, ਉਹਨਾਂ ਨੂੰ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਸਾਡੇ ਕੋਲ ਸੈਂਟਰ ਵੀ ਬਣੇ ਨੇ, ਸਕੂਲਾਂ ਦੇ ਵਿੱਚ ਵੀ ਨੇ, ਹੋਰ ਵੀ ਪਬਲਿਕ ਪਲੇਸਸ ਤੇ ਅਸੀਂ ਬਣਾਏ ਨੇ। ਸੋ ਮੈਂ ਲੋਕਾਂ ਨੂੰ ਇਹੋ ਹੀ ਅਪੀਲ ਕਰੂੰਗਾ ਕਿ ਇਹ ਕੁਦਰਤੀ ਆਫਤ ਦਾ ਸਮਾਂ ਹੈ, ਸਾਰੇ ਆਪਾਂ ਇਕੱਠੇ ਹੋ ਕੇ ਰਲ ਕੇ ਹੰਭਲਾ ਮਾਰੀਏ। ਇਹਦੇ ਜਿਹੜੇ ਪ੍ਰਭਾਵ ਨੇ ਇਸ ਆਫਤ ਦੇ, ਇਹ ਤੋਂ ਆਪਾਂ ਪ੍ਰਭਾਵਾਂ ਨੂੰ ਹੁਣ ਘੱਟ ਕਰੀਏ। ਸਾਡੇ ਮਾਨਯੋਗ ਐਮ ਐਲ ਏ ਸਾਹਿਬ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਮੈਂ ਦੇਖਿਆ, ਮੈਂ ਅੱਗੇ ਵੀ ਆਇਆ ਸੀਗਾ ਦੋ ਤਿੰਨ ਦਿਨ ਪਹਿਲਾਂ, ਬੜਾ ਗਰਾਊਂਡ ਦੇ ਉੱਤੇ ਲੋਕਾਂ ਦੇ ਨਾਲ ਵਾਸਤਾ ਕਾਇਮ ਕਰਕੇ ਕਾਫੀ ਜਿਹੜਾ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ ਨੇ। ਸੋ ਇਹ ਸਮਾਂ ਜਿਹੜਾ ਜਦੋਂ ਇੰਨੀ ਵੱਡੀ ਕੁਦਰਤੀ ਕਹਿਰ ਵਰਤ ਜੇ, ਉਹਦੇ ਵਿੱਚ ਮੈਂ ਸਮਝਦਾ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਕੰਮ ਆ ਉਹ ਕਰਨਾ ਚਾਹੀਦਾ, ਤਾਂ ਕਿ ਅਸੀਂ ਜਾਨੀ ਮਾਲੀ ਨੁਕਸਾਨ ਬਚਾ ਸਕੀਏ। ਆ ਪਿੱਛੇ ਦੇਖਦੇ ਆਏ ਆ ਬੀ ਐਸ ਐਫ ਦੀਆਂ ਗੱਡੀਆਂ, ਉਹ ਵੀ ਰੈਸਕਿਊ ਕਰਨ ਆਏ ਸੀਗੇ। ਵਾਹਿਗੁਰੂ ਦੇ ਚਰਨਾਂ ਦੇ ਵਿੱਚ ਇਹੋ ਅਰਦਾਸ ਬੇਨਤੀ ਆ ਕਿ ਸਾਡੇ ਇਲਾਕੇ ਦੇ ਉੱਤੇ, ਸਾਡੇ ਪੰਜਾਬ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਔਰ ਇਹ ਜਿਹੜੀ ਕੁਦਰਤੀ ਆਫਤ ਆ, ਜਿਹੜਾ ਬਾਰਿਸ਼ ਆ, ਇਹ ਘੱਟ ਹੋਵੇ ਔਰ ਅਸੀਂ ਦੁਬਾਰਾ ਤੋਂ ਜਿਹੜਾ ਆ ਉਹ ਜਿਹੜੇ ਨਾਰਮਲ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰਨ ਵੱਲ ਵਧੀਏ। ਬਹੁਤ ਬਹੁਤ ਧੰਨਵਾਦ।
ਤੁਸੀਂ ਵੀ ਲਗਾਤਾਰ ਲੋਕਾਂ ਨਾਲ ਵਿਚਰ ਰਹੇ ਹੋ ਜੀ ਅਤੇ ਅੱਜ ਪਾਰਟੀ ਪ੍ਰਧਾਨ ਪਹੁੰਚਿਆ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਬਸ ਮੇਰੇ ਤੇ ਮੇਰੀ ਬੇਨਤੀ ਹੈ, ਮੇਰੇ ਪਾਰਟੀ ਪ੍ਰਧਾਨ ਆਏ ਅਮਨ ਅਰੋੜਾ ਜੀ, ਸਾਡੇ ਅਜਨਾਲੇ ਵਾਲਿਆਂ ਦਾ ਸਾਡਾ ਦੁੱਖ ਦਰਦ, ਸਾਡੀਆਂ ਪੀੜਾਂ ਉਹ ਵੰਡਾਉਣ ਆਏ ਆ। ਇਹਨਾਂ ਦਾ ਬਹੁਤ ਧੰਨਵਾਦ ਹੈ, ਕੀਮਤੀ ਸਮਾਂ ਕੱਢ ਕੇ ਆਏ ਆ। ਸਰ, ਮੈਂ ਤੇ ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਾਡਾ ਬਹੁਤ ਨੁਕਸਾਨ ਹੋ ਗਿਆ, ਸੋਚਿਆ ਵੀ ਨਹੀਂ ਜਾ ਸਕਦਾ ਕਿੰਨਾ ਨੁਕਸਾਨ ਹੋ ਗਿਆ ਸਾਡਾ ਅਜਨਾਲੇ ਦਾ। ਅਜਨਾਲਾ ਹਲਕਾ ਵੀਹ ਸਾਲ ਪਿੱਛੇ ਚੱਲ ਗਿਆ, ਬਹੁਤ ਬੁਰੀ ਹਾਲਤ ਹੋਈ ਆ। ਸੋ ਪ੍ਰਧਾਨ ਜੀ ਨੂੰ ਬੇਨਤੀ ਹੈ ਕਿ ਸਰਕਾਰ ਨੂੰ ਕਹਿ ਕੇ, ਸੀਐਮ ਸਾਹਿਬ ਨੂੰ ਕਹਿ ਕੇ, ਪਹਿਲਾਂ ਵੀ ਜ਼ਿਲ੍ਹਾ ਪ੍ਰਸ਼ਾਸਨ, ਡੀਸੀ, ਐਸਐਸਪੀ ਸਾਡੇ ਨਾਲ ਲੱਗੇ ਆ, ਉਹ ਤਾਂ ਲੱਗੇ ਬਚਾਓ ਕਾਰਜਾਂ ਦੇ ਵਿੱਚ, ਪਰ ਅਜਨਾਲੇ ਨੂੰ ਦੁਬਾਰਾ ਬਿਲਟ ਕਰਨਾ, ਅਜਨਾਲੇ ਦਾ ਸਾਰਾ ਬੁਨਿਆਦੀ ਢਾਂਚਾ ਤਹਿਸ ਨਹਿਸ ਹੋ ਗਿਆ। ਸੜਕਾਂ ਸਾਰੀਆਂ ਬਣਾਈਆਂ ਸੀ, ਸਭ ਉੱਡ ਗਈਆਂ ਪਾਣੀ ਦੇ ਵਿੱਚ। ਅਸੀਂ ਕਈ ਪੰਚਾਇਤ ਘਰ ਬਣਾਏ ਸੀ, ਕਈ ਹਸਪੀਟਲ ਬਣਾਏ ਸੀ, ਸਭ ਡੁੱਬ ਗਏ, ਸਭ ਬਰਬਾਦ ਹੋ ਗਿਆ। ਸੋ ਮੈਂ ਇਹਨਾਂ ਨੂੰ ਕਹੂੰਗਾ ਕਿ ਹੁਣ ਤੁਹਾਨੂੰ ਵੱਡੇ ਲੈਵਲ ਤੇ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਸਾਨੂੰ ਅਜਨਾਲੇ ਵਾਲਿਆਂ ਨੂੰ ਜਿਹੜਾ ਉਹ ਬਚਾਇਓ ਸਾਡਾ, ਤੇ ਸਾਰਾ ਹੀ ਹੱਥ ਹੀ ਜੋੜ ਸਕਦੇ ਇਹਨਾਂ ਦੇ ਅਗਾੜੀ।
ਚਲੋ।
ਬਾਕੀ ਸਰ, ਕੋਈ ਫੀਡ ਚੌਕਰ ਘਲਾ ਦਿਓ ਸਰਪੰਚਾਂ ਦਾ ਡੰਗਰ।